ਬਹੁਤ ਖੁਸ਼ੀ ਦੀ ਘੜੀ ਹੈਗੀ ਹੈ ਨਾ। ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਕਿ ਫੈਮਿਲੀ ਨੇ ਬਹੁਤ ਸਫਰਿੰਗ ਦੇਖੀ ਹੈ, ਬਹੁਤ ਟ੍ਰੈਜੇਡੀ ਦੇਖੀ ਹੈ, ਹੈ ਨਾ। ਤਾਂ ਹਰ ਸਾਰੇ ਲੋਕ, ਆਪਣੀ ਦੁਨੀਆ ਭਰ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ, ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ। ਤਾਂ ਸਾਡਾ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ 'ਚ ਮੈਨੇਜ ਕੀਤਾ ਹੈਗਾ, ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟਰੀਟਮੈਂਟ ਅਸੀਂ ਨਹੀਂ ਕੀਤਾ। ਤੇ ਹੁਣ ਹੁਣ ਐਡਵਾਂਸ ਸਟੇਜ 'ਚ ਪ੍ਰੈਗਨੈਂਸੀ ਹੁੰਦੀ ਹੈ, ਤਾਂ ਇਹ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢ ਆਈਏ ਉਹਨਾਂ ਦਾ। ਅੱਠ, ਸਾਢੇ ਅੱਠ, ਨੌ ਮਹੀਨੇ ਅਸੀਂ ਜਿੰਨੀ ਪ੍ਰੈਗਨੈਂਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਹਾਂ, ਆਪਾਂ ਕਰੀਏ, ਬੀਪੀ ਵਗੈਰਾ ਕੰਟਰੋਲ 'ਚ ਰੱਖੀਏ, ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਦ 'ਚ ਆਪਾਂ ਬੇਬੀ ਦੇਣਾ ਹੈਗਾ। ਇਹ ਸਾਡਾ ਏਮ ਸੀ। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ। ਤੇ ਅੱਗੇ ਵੀ ਰੱਬ ਸੁੱਖ ਰੱਖੇ, ਮਾਂ ਸਹੀ ਰਵੇ, ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜ੍ਹੇ ਦਿਨਾਂ 'ਚ ਘਰ ਭੇਜੀਏ।
ਬੱਚਾ ਤੰਦਰੁਸਤ ਹੈ ਜੀ?
ਬਿਲਕੁਲ ਤੰਦਰੁਸਤ।
ਮੈਮ, ਇਹ ਕਿਸ ਵਿਧੀ ਰਾਹੀਂ ਬੇਬੀ ਨੇ ਲਿਆ? ਕਿਉਂਕਿ ਬਹੁਤ ਸਾਰੇ ਪਰਿਵਾਰ ਹੋਰ ਵੀ ਜੁੜੇ ਹੁੰਦੇ ਨੇ, ਤਾਂ ਕੋਈ ਉਹਨਾਂ ਨੂੰ ਇਸ ਤਰ੍ਹਾਂ।
ਦੇਖੋ, ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ। ਸਾਡੇ ਕੋਲ ਮਾਤਾ ਜੀ ਪ੍ਰੈਗਨੈਂਸੀ 'ਚ ਹੀ ਆਏ ਨੇ ਤੇ ਅਸੀਂ ਜਦੋਂ ਥੋੜ੍ਹੀ ਮੋਟੀ ਪ੍ਰੋਬਲਮ ਪ੍ਰੈਗਨੈਂਸੀ 'ਚ ਹੋਈ, ਅਸੀਂ ਉਹ ਹੈਂਡਲ ਕੀਤੀ, ਹੈ ਨਾ। ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬਣਦਾ, ਹੈ ਨਾ, ਦੱਸਣਾ, ਹੈ ਨਾ। ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵੱਧ ਏਜ 'ਚ ਪ੍ਰੈਗਨੈਂਸੀ ਹੁੰਦੀ ਹੈ, ਆਈਵੀਐਫ ਟੈਕਨੀਕ ਨਾਲ ਹੁੰਦੀ ਹੈ, ਟੈਸਟ ਟਿਊਬ ਬੇਬੀ ਟੈਕਨੀਕ।
ਮੈਡਮ ਡਾਕਟਰ ਸਾਹਿਬ, ਕਦੋਂ ਅਹ, ਅਹ, ਜਿਹੜੇ ਬੇਬੀ ਕਦੋਂ ਆ ਗਏ ਸੀ ਹਸਪੀਟਲ ਵਿੱਚ ਆ ਗਏ?
ਚੌਥੇ ਮਹੀਨੇ 'ਚ, ਥ੍ਰੀ ਮੰਥਸ ਕੰਪਲੀਟ ਹੋ ਗਏ ਸੀ, ਫੋਰਥ ਮੰਥ ਤੋਂ ਸਾਡੀ ਬਹੁਤ ਖੁਸ਼ੀ ਦੀ ਘੜੀ ਹੈਗੀ ਹੈ ਨਾ। ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਕਿ ਫੈਮਿਲੀ ਨੇ ਬਹੁਤ ਸਫਰਿੰਗ ਦੇਖੀ ਹੈ, ਬਹੁਤ ਟ੍ਰੈਜੇਡੀ ਦੇਖੀ ਹੈ, ਹੈ ਨਾ। ਤਾਂ ਹਰ ਸਾਰੇ ਲੋਕ, ਆਪਣੀ ਦੁਨੀਆ ਭਰ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ, ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ। ਤਾਂ ਸਾਡਾ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ 'ਚ ਮੈਨੇਜ ਕੀਤਾ ਹੈਗਾ, ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟਰੀਟਮੈਂਟ ਅਸੀਂ ਨਹੀਂ ਕੀਤਾ। ਤੇ ਹੁਣ ਹੁਣ ਐਡਵਾਂਸ ਸਟੇਜ 'ਚ ਪ੍ਰੈਗਨੈਂਸੀ ਹੁੰਦੀ ਹੈ, ਤਾਂ ਇਹ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢ ਆਈਏ ਉਹਨਾਂ ਦਾ। ਅੱਠ, ਸਾਢੇ ਅੱਠ, ਨੌ ਮਹੀਨੇ ਅਸੀਂ ਜਿੰਨੀ ਪ੍ਰੈਗਨੈਂਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਹਾਂ, ਆਪਾਂ ਕਰੀਏ, ਬੀਪੀ ਵਗੈਰਾ ਕੰਟਰੋਲ 'ਚ ਰੱਖੀਏ, ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਦ 'ਚ ਆਪਾਂ ਬੇਬੀ ਦੇਣਾ ਹੈਗਾ। ਇਹ ਸਾਡਾ ਏਮ ਸੀ। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ। ਤੇ ਅੱਗੇ ਵੀ ਰੱਬ ਸੁੱਖ ਰੱਖੇ, ਮਾਂ ਸਹੀ ਰਵੇ, ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜ੍ਹੇ ਦਿਨਾਂ 'ਚ ਘਰ ਭੇਜੀਏ।
ਬੱਚਾ ਤੰਦਰੁਸਤ ਹੈ ਜੀ?
ਬਿਲਕੁਲ ਤੰਦਰੁਸਤ।
ਮੈਮ, ਇਹ ਕਿਸ ਵਿਧੀ ਰਾਹੀਂ ਬੇਬੀ ਨੇ ਲਿਆ? ਕਿਉਂਕਿ ਬਹੁਤ ਸਾਰੇ।
ਪਰਿਵਾਰ ਹੋਰ ਵੀ ਜਿਹੜੇ ਹੁੰਦੇ ਨੇ ਤਾਂ ਕੋਈ ਉਹਨਾਂ ਨੂੰ।
ਦੇਖੋ, ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ। ਸਾਡੇ ਕੋਲ ਮਾਤਾ ਜੀ ਪ੍ਰੈਗਨੈਂਸੀ 'ਚ ਹੀ ਆਏ ਨੇ ਤੇ ਅਸੀਂ ਜਦੋਂ ਥੋੜ੍ਹੀ ਮੋਟੀ ਪ੍ਰੋਬਲਮ ਪ੍ਰੈਗਨੈਂਸੀ 'ਚ ਹੋਈ, ਅਸੀਂ ਉਹ ਹੈਂਡਲ ਕੀਤੀ, ਹੈ ਨਾ। ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬਣਦਾ, ਹੈ ਨਾ, ਦੱਸਣਾ, ਹੈ ਨਾ। ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ 'ਚ ਪ੍ਰੈਗਨੈਂਸੀ ਹੁੰਦੀ ਹੈ, ਆਈ ਵੀ ਐਫ ਟੈਕਨੀਕ ਨਾਲ ਹੁੰਦੀ ਹੈ, ਟੈਸਟ ਟਿਊਬ ਬੇਬੀ ਟੈਕਨੀਕ।
ਮੈਡਮ ਡਾਕਟਰ ਸਾਹਿਬ, ਕਦੋਂ ਅਹ, ਅਹ, ਜਿਹੜੇ ਬੇਬੀ ਕਦੋਂ ਆ ਗਏ ਸੀ ਹਸਪੀਟਲ ਵਿੱਚ ਦਾਖਲ ਹੋਏ?
ਚੌਥੇ ਮਹੀਨੇ 'ਚ, ਥ੍ਰੀ ਮੰਥਸ ਕੰਪਲੀਟ ਹੋ ਗਏ ਸੀ, ਫੋਰਥ ਮੰਥ ਤੋਂ ਸਾਡੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।